ਵੀ ਅੱਠਵੇਂ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਲਈ ਬਾਬਾ ਸ਼ਬਦ ਕਿਉਂ ਵਰਤਿਆ ਸੀ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਅੱਠਵੇਂ ਪਾਤਸ਼ਾਹ ਜੀ ਜੋਤੀ ਜੋਤ ਸਮਾ ਰਹੇ ਆ। ਉੱਥੇ ਜੋ ਉਸ ਵੇਲੇ ਦਾ ਮੁਖੀ ਮਸੰਦ ਹੈ ਭਾਈ ਗੁਰਬਖਸ਼ ਜੀ, ਉਹਨਾਂ ਦੀ ਅਗਵਾਈ ਵਿੱਚ ਸਾਰੀ ਜੋ ਸੰਗਤ ਹੈ, ਉਹ ਅੱਠਵੇਂ ਗੁਰਦੇਵ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੀ ਹੈ, ਪਾਤਸ਼ਾਹ ਜੀ, ਪਹਿਲਾਂ ਜਿਤਨੇ ਵੀ ਸਤਿਗੁਰੂ ਮਹਾਰਾਜ ਹੋਏ, ਉਹ ਜਦੋਂ ਸਰੀਰ ਕਰਕੇ ਸੰਸਾਰ ਤੋਂ ਵਿਦਿਆ ਹੁੰਦੇ ਰਹੇ ਤੇ ਕੁਝ ਦਿਨ ਪਹਿਲਾਂ ਉਹ ਅਗਲੇ ਸਤਿਗੁਰੂ ਸਾਹਿਬ ਜੀਆਂ ਦਾ ਪਤਾ ਦੱਸ ਦਿੰਦੇ, ਅਗਲੇ ਸਤਿਗੁਰੂ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕਰਕੇ ਸਿਰ ਨਿਵਾ ਮੱਥਾ ਟੇਕ ਦਿੰਦੇ। ਹੁਣ ਆਪ ਕਹਿ ਰਹੇ ਹੋ ਕਿ ਆਪ ਜੋਤੀ ਜੋਤ ਸਮਾ ਚੱਲੇ ਹੋ, ਸਰੀਰ ਕਰਕੇ ਵਿਛੋੜਾ ਦੇ ਚੱਲੇ, ਪਰ ਅਜੇ ਤੱਕ ਆਪ ਜੀ ਨੇ ਨਾਵੇਂ ਸਤਿਗੁਰਾਂ ਜੀਆਂ ਦਾ ਨਾ ਕੋਈ ਭੇਤ ਦੱਸਿਆ ਹੈ, ਨਾ ਕੋਈ ਪਤਾ ਦੱਸਿਆ ਹੈ, ਨਾ ਕੋਈ ਨਾਮ ਹੀ ਦੱਸਿਆ ਹੈ। ਤੇ ਮਹਾਰਾਜ, ਗੁਰੂ ਤੋਂ ਬਿਨਾਂ ਤੇ ਸੰਗਤ ਡੋਲ ਜਾਵੇਗੀ, ਗੁੰਮਰਾਹ ਹੋ ਜਾਵੇਗੀ, ਇਸ ਕਰਕੇ ਆਪ ਕਿਰਪਾ ਕਰਕੇ ਨਾਵੇਂ ਸਤਿਗੁਰਾਂ ਜੀਆਂ ਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸ ਦਿਓ। ਜਦੋਂ ਇਸ ਪ੍ਰਕਾਰ ਸੰਗਤ ਨੇ ਬੇਨਤੀ ਕੀਤੀ ਨਾ ਦਿੱਲੀ ਦੀ ਧਰਤੀ ਤੇ, ਤੇ ਬਾਲਾ ਪ੍ਰੀਤਮ ਨੇ ਜੋ ਸ਼ਬਦ ਵਰਤੇ, ਉਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਹੀ ਆਪਾਂ ਪੜ੍ਹਦੇ, ਅੱਠਵੇਂ ਪਾਤਸ਼ਾਹ ਕਹਿਣ ਲੱਗੇ, ਬਾਬਾ ਬਸਹਿ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸਮਾਲੇ। ਇਸ਼ਾਰਾ ਦੇ ਦਿੱਤਾ ਵੀ ਜਿਹੜੇ ਨਾਵੇਂ ਸਤਿਗੁਰੂ ਜੀ ਹਨ, ਉਹ ਬਕਾਲੇ ਨਗਰ ਦੇ ਵਿੱਚ ਵਸ ਰਹੇ ਆ। ਸਾਡੇ ਤੋਂ ਬਾਅਦ ਉਹਨਾਂ ਨੇ ਗੁਰੂ ਬਣਨਾ ਹੈ ਤੇ ਸਾਰੀ ਸੰਗਤ ਦੀ ਸੰਭਾਲ ਕਰਨੀ ਹੈ। ਜਦੋਂ ਇਹ ਬਚਨ ਦਿੱਲੀ ਦੀ ਧਰਤੀ ਤੇ ਹੋ ਗਿਆ ਤੇ ਉਸ ਮੌਕੇ ਵਾਕਿਆ ਹੀ ਨਾਵੇਂ ਪਾਤਸ਼ਾਹ ਇਹਨਾਂ ਸਥਾਨਾਂ ਤੇ ਭੋਰੇ ਵਿੱਚ ਟਿਕੇ ਹੋਏ, ਅਕਾਲ ਵਿੱਚ ਅਭੇਦ ਹੋਏ, ਜੋਤ ਨਾਲ ਜੋਤ ਮਿਲੀ ਹੋਈ ਹੈ। ਕਿਉਂਕਿ ਇਹਨਾਂ ਸਥਾਨਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੰਗਤ ਜੀ 26 ਸਾਲ 9 ਮਹੀਨੇ 13 ਦਿਨਾਂ ਦਾ ਵੱਡਾ ਚੌਂਕੜਾ ਲਾਇਆ ਹੈ। ਆਖੋ ਸਤਿਨਾਮ ਸ਼੍ਰੀ। ਉਧਰ ਦਿੱਲੀ ਦੀ ਧਰਤੀ ਤੇ ਇਸ਼ਾਰਾ ਹੋ ਗਿਆ ਹੈ ਕਿ ਬਾਬਾ ਬਸੇ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸਮਾਲੇ। ਇਧਰ ਬਕਾਲੇ ਨਗਰ ਪਿੰਡ ਦੇ ਵਿੱਚ ਹੀ ਮਹਾਰਾਜ ਰਹਿ ਰਹੇ ਆ, ਭੋਰੇ ਸਾਹਿਬ ਚ ਬੰਦਗੀ ਕਰਦੇ ਪਏ ਆ। ਜਦੋਂ ਕੁਝ ਸੋਢੀਆਂ ਨੂੰ ਪਤਾ ਲੱਗਾ ਵੀ ਅੱਠਵੇਂ ਪਾਤਸ਼ਾਹ ਇਹ ਬਚਨ ਕਹਿ ਗਏ ਆ, ਤੇ ਉਹ ਫਿਰ ਨਕਲੀ ਜਿਹੜੇ ਗੁਰੂ ਸੀ ਸੋਢ ਬੰਸ ਨਾਲ ਸੰਬੰਧਿਤ, ਉਹਨਾਂ ਵੀ ਇੱਥੇ ਇੱਥੇ ਆ ਕੇ ਆਪੋ ਆਪਣਾ ਪੜਾਅ ਕਰ ਲਿਆ ਤੇ 22 ਮੰਜੀਆਂ ਲੱਗ ਗਈਆਂ, 22 ਝੂਠੇ ਗੁਰੂ ਇੱਥੇ ਡੇਰਾ ਲਾ ਕੇ ਸੰਗਤ ਜੀ ਬੈਠ ਗਏ। ਤੇ ਉਹਨਾਂ ਦਿਨਾਂ ਦੇ ਵਿੱਚ ਗੁਰੂ ਘਰ ਦਾ ਪ੍ਰੇਮੀ ਸਿੱਖ ਗੁਜਰਾਤ ਟਾਂਡੇ ਦੇ ਨਾਲ ਜਾ ਕੇ ਜਿਸ ਦਾ ਪਿਛੋਕੜ ਜੁੜਦਾ ਹੈ, ਸਨਮਾਨਯੋਗ ਭਾਈ ਮੱਖਣ ਸ਼ਾਹ ਜੀ ਲੁਬਾਣਾ, ਜਿਨ੍ਹਾਂ ਦੇ ਪੁਰਖਿਆਂ ਨੇ ਗੁਰੂ ਰਾਮਦਾਸ ਸਾਹਿਬ ਜੀਆਂ ਤੋਂ ਗੁਰਸਿੱਖੀ ਦੀ ਦਾਤ ਪ੍ਰਾਪਤ ਕੀਤੀ ਤੇ ਗੁਰੂ ਰਾਮਦਾਸ ਸਾਹਿਬ ਜੀ ਦੇ ਸਮੇਂ ਤੋਂ ਹੀ ਇਹ ਵਣਜਾਰਾ ਪਰਿਵਾਰ ਗੁਰੂ ਘਰ ਦਾ ਬੜਾ ਪ੍ਰੇਮੀ ਸੀ। ਮੱਖਣ ਸ਼ਾਹ ਲੁਬਾਣਾ ਐਨ ਮੰਝਧਾਰ ਦੇ ਵਿੱਚ ਫਸਿਆ, ਸਮੁੰਦਰ ਵਿੱਚ ਬੇੜਾ ਬਰੇਤੇ ਤੇ ਜਾ ਚੜ੍ਹਿਆ, ਹੀਲੇ ਵਸੀਲੇ ਕੀਤੇ ਆ ਪਰ ਬੇੜਾ ਬੰਨੇ ਨਾ ਲੱਗਾ। ਤੇ ਫਿਰ ਭਿੱਜੇ ਹੋਏ ਮਨ ਦੇ ਨਾਲ ਧੰਨ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਜੋਤ ਦਾ ਧਿਆਨ ਧਰ ਕੇ ਅਰਦਾਸ ਕੀਤੀ ਆ, ਮੇਰਾ ਬੇੜਾ ਬੰਨੇ ਲਾਓ। ਤੋ ਸੰਗਤ ਜੀ ਸੁਣੀ ਗਈ, ਮਹਾਰਾਜ ਨੇ ਬੇੜਾ ਬੰਨੇ ਲਾਇਆ ਤੇ ਮੱਖਣ ਸ਼ਾਹ ਲੁਬਾਣਾ ਜੋ ਸੁਖਣਾ ਸੁਖੀ ਸੀ, ਉਹ ਸੁਖਣਾ ਪੂਰੀ ਕਰਨ ਵਾਸਤੇ ਜਦੋਂ ਇਸ ਨਗਰ ਬਕਾਲੇ ਪਹੁੰਚਿਆ ਤੇ ਸਾਧ ਸੰਗਤ ਜੀ ਇੱਥੇ 22 ਝੂਠੇ ਗੁਰੂ ਗੱਦੀਆਂ ਲਾ ਕੇ ਬੈਠੇ, ਉਹਦਾ ਮਨ ਬੜਾ ਉਦਾਸ ਹੋਇਆ। ਧੀਰਮੱਲ ਵਿੱਚੋਂ ਸਾਰਿਆਂ ਦੇ ਮੋਢੀ ਸ਼੍ਰੋਮਣੀ ਬਣ ਕੇ ਬੈਠਾ ਸੀ। ਆਦ ਬੀੜ ਵੀ ਧੀਰਮੱਲ ਦੇ ਉਸ ਵੇਲੇ ਕੋਲ ਸੀ। ਤਾਂ ਮੱਖਣ ਸ਼ਾਹ ਨੇ ਸਾਰੇ ਉਹਨਾਂ ਨਕਲੀ ਝੂਠੇ ਗੁਰੂਆਂ ਨੂੰ ਫਿਰ ਵੀ ਦੋ ਦੋ ਮੋਹਰਾਂ ਮੱਥਾ ਟੇਕੀਆਂ, ਧੀਰਮੱਲ ਨੂੰ ਵੀ ਦੋ ਮੋਹਰਾਂ ਦਾ ਮੱਥਾ, ਔਰ ਜੋ ਉਹਦੇ ਪਾਸ ਬੀੜ ਸੀ ਉਹਦਾ ਸਤਿਕਾਰ ਕਰਦੇ ਪੰਜ ਮੋਹਰਾਂ ਦਾ ਮੱਥਾ ਟੇਕਿਆ। ਬੜੇ ਉਦਾਸ ਮਨ ਦੇ ਨਾਲ ਮੱਖਣ ਸ਼ਾਹ ਇੱਥੋਂ ਵਿਦਿਆ ਹੋਣ ਲੱਗਾ, ਪਰ ਨਾਲ ਹੀ ਉਹਦੇ ਮਨ ਵਿੱਚ ਇਹ ਆਉਂਦਾ ਹੈ ਵੀ ਸੁਮੇਰ ਪਰਬਤ ਖੰਭ ਲਾ ਕੇ ਉੱਡ ਸਕਦਾ ਹੈ, ਤਪਦਾ ਹੋਇਆ ਸੂਰਜ ਠੰਡਾ ਠਾਰ ਹੋ ਸਕਦਾ ਹੈ, ਪਰ ਅੱਠਵੇਂ ਪਾਤਸ਼ਾਹ ਜੀਆਂ ਦਾ ਕਿਹਾ ਹੋਇਆ ਇਹ ਬਚਨ ਵੀ ਨਾਵੇਂ ਗੁਰੂ ਬਕਾਲੇ ਰਹਿੰਦੇ, ਇਹ ਝੂਠਾ ਨਹੀਂ ਹੋ ਸਕਦਾ। ਮਨਾ ਗੁਰੂ ਇੱਥੇ ਹੀ ਹੈ, ਭਾਲ ਕਰ, ਖੋਜ ਕਰ। ਫਿਰ ਭਿੱਜੇ ਮਨ ਨਾਲ ਅਰਦਾਸ ਕੀਤੀ, ਦਰਸ਼ਨ ਦਿਓ, ਇਤਿਹਾਸ ਲਮੇਰਾ ਹੈ। ਤੋ ਮਹਾਰਾਜ ਨੇ ਇਹਦੀ ਸੁਣੀ, ਇਹ ਭੋਰੇ ਤੱਕ ਪਹੁੰਚਿਆ, ਦਰਸ਼ਨ ਕਰਕੇ ਨਿਹਾਲ ਹੋ ਗਿਆ। ਕਹਿੰਦਾ, ਮਹਾਰਾਜ ਸੰਗਤਾਂ ਨੂੰ ਦੱਸ ਲੈਣ ਦਿਓ। ਗੁਰੂ ਸਾਹਿਬ ਨੇ ਰੋਕਿਆ, ਨਾ ਦੱਸ। ਪਰ ਫਿਰ ਵੀ ਇਹਨੇ ਆਗਿਆ ਲੈ ਕਰਕੇ ਸਾਧ ਸੰਗਤ ਜੀ ਬਾਹਰ ਭੋਰੇ ਦੇ ਆਇਆ। ਕੁਛ ਵਿਦਵਾਨ ਕਹਿੰਦੇ ਬਾਹਰ ਨਿਕਲ ਕੇ ਇਹਨੇ ਰੌਲਾ ਪਾ ਦਿੱਤਾ, ਭੁੱਲੀਏ ਸੰਗਤੇ ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਕੁਛ ਵਿਦਵਾਨ ਕਹਿੰਦੇ ਉਸੇ ਭੋਰੇ ਦੇ ਕੋਠੇ ਤੇ ਚੜ੍ਹ ਕੇ ਇਹਨੇ ਸਾਰੀ ਸੰਗਤ ਨੂੰ ਸੱਦ ਦਿੱਤੀ ਹੈ, ਭੁੱਲੀਏ ਸੰਗਤੇ ਝੂਠੇ ਗੁਰੂਆਂ ਦੇ ਕੋਲ ਨਾ ਜਾਓ, ਸੱਚੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਹਨ, ਇਹਨਾਂ ਦੀ ਚਰਨ ਸ਼ਰਨ ਵਿੱਚ ਆ ਕੇ ਨਤਮਸਤਕ ਹੋ ਕੇ ਝੋਲੀਆਂ ਭਰਾਉਣੀਆਂ ਕਰੋ। ਸੋ ਇਤਿਹਾਸ ਵਿੱਚ ਆਪਾਂ ਫਿਰ ਬਚਨ ਪੜ੍ਹਦੇ ਹਾਂ, ਮੱਖਣ ਸ਼ਾਹ ਨੇ ਉਸ ਵੇਲੇ ਭੁੱਲੀਆਂ ਹੋਈਆਂ ਸੰਗਤਾਂ ਨੂੰ ਇਹ ਬਚਨ ਬੜੀ ਉੱਚੀ ਬੋਲ ਕਰਕੇ ਆਖੇ, ਬਾਬਾ ਅਹੈ ਬਕਾਲੇ ਮਾਹੇ ਸਾਚ ਭਨੋ ਸੋ ਹੈ ਗੁਰ ਯਾਹੇ। ਮੈਂ ਸੱਚ ਕਹਿ ਰਿਹਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਗੁਰੂ ਬਕਾਲੇ ਦੇ ਵਿੱਚ ਹੀ ਰਹਿ ਰਹੇ ਹਨ।
ਕਿਉਂ ਮੈਂ ਇਹ ਗੱਲ ਕਹਿ ਰਿਹਾ? ਕਿਉਂਕਿ ਪਤਾ ਜਹਾਜ ਬਤਾਵਨ ਕੀਨ, ਅੰਤਰ ਕੀ ਗਤ ਸਭ ਲਖ ਲੀਨ। ਮੇਰੇ ਜਹਾਜ਼ ਦਾ ਪਤਾ ਇਹਨਾਂ ਨੇ ਦੱਸਿਆ, ਜੋ ਮੈਂ ਅਰਦਾਸ ਕੀਤੀ ਸੀ ਉਹ ਇਹਨਾਂ ਤੱਕ ਪਹੁੰਚੀ, ਮੇਰਾ ਡੁੱਬਦਾ ਬੇੜਾ ਇਹਨਾਂ ਨੇ ਬੰਨੇ ਲਾਇਆ, ਮੇਰੇ ਅੰਦਰ ਵਾਲੀ ਗੱਲ ਨੂੰ ਇਹਨਾਂ ਨੇ ਜਾਣ ਕਰਕੇ ਮੇਰੇ ਮੁਖ ਤੇ ਆ ਕੇ ਆਖਿਆ ਹੈ ਵੀ ਉਸ ਵੇਲੇ ਤੇ ਸੁਖਣਾ ਕੋਈ ਹੋਰ ਸੁਖੀ ਸੀ ਤੇ ਐਸ ਵੇਲੇ ਜੇ ਦਰਸ਼ਨਾਂ ਦਾ ਵੇਲਾ ਆਇਆ ਤੇ ਮੋਹਰਾਂ ਘੱਟ ਕਿਉਂ ਰੱਖੀਆਂ ਨੇ। ਅੰਤਰ ਕੀ ਗਤ ਸਭ ਲਖ ਲੀਨ, ਸ਼੍ਰੀ ਹਰਿ ਕ੍ਰਿਸ਼ਨ ਪਿਤਾਮੈ ਇਹੋ, ਬਾਬਾ ਕਹਿਨ ਪਤਾ ਇਨ ਦੇਹੋ। ਵੀ ਜਿਹੜੇ ਦਿੱਲੀ ਦੀ ਧਰਤੀ ਤੇ ਬਾਬਾ ਬਸੇ ਗ੍ਰਾਮ ਬਕਾਲੇ ਵਾਲੇ ਬਚਨ ਅੱਠਵੇਂ ਪਾਤਸ਼ਾਹ ਨੇ ਕਹੇ ਸੀ ਨਾ ਕਿ ਸਾਡੇ ਬਾਬਾ ਜੀ, ਬਾਬਾ ਸ਼ਬਦ ਦਾਦੇ ਲਈ ਵਰਤਿਆ ਜਾਂਦਾ। ਮੈਂ ਥੋੜ੍ਹਾ ਜਿਹਾ ਇੱਥੇ ਹੋਰ ਖੋਲ੍ਹ ਕੇ ਸਮਝਾ ਦਿਆਂ ਵੀ ਅੱਠਵੇਂ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਲਈ ਬਾਬਾ ਸ਼ਬਦ ਕਿਉਂ ਵਰਤਿਆ ਸੀ। ਇਹ ਤੇ ਆਮ ਹੀ ਆਪਾਂ ਸੁਣਦੇ ਵੀ ਬਾਬਾ ਬਸੇ ਗ੍ਰਾਮ ਬਕਾਲੇ, ਵੀ ਸਾਡੇ ਬਾਬਾ ਜੀ ਬਕਾਲੇ ਪਿੰਡ ਵਸ ਰਹੇ ਆ, ਉਹੀ ਗੁਰੂ ਹੋਣਗੇ, ਤੇ ਬਾਬਾ ਸ਼ਬਦ ਵਰਤਿਆ ਜਾਂਦਾ ਦਾਦੇ ਲਈ। ਹੁਣ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪੰਜ ਸੁਪੁੱਤਰ, ਜਿਨ੍ਹਾਂ ਦੇ ਵਿੱਚੋਂ ਵੱਡੇ ਸੁਪੁੱਤਰ ਸਨ ਬਾਬਾ ਗੁਰਦਿੱਤਾ ਜੀ, ਜਿਨ੍ਹਾਂ ਬਾਰੇ ਆਪਾਂ ਬਚਨ ਪੜ੍ਹਦੇ ਹਾਂ, ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਸੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸੁਪੁੱਤਰ, ਪੰਜਾਂ ਦੇ ਵਿੱਚੋਂ ਸਭ ਤੋਂ ਵੱਡੇ ਧੰਨ ਬਾਬਾ ਗੁਰਦਿੱਤਾ ਸਾਹਿਬ ਜੀ, ਬਾਬਾ ਸੂਰਜਮੱਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਸਾਹਿਬ ਜੀ ਤੇ ਸਭ ਤੋਂ ਛੋਟੇ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਹੁਣ ਬਾਬਾ ਗੁਰਦਿੱਤਾ ਜੀ ਦੇ ਅੱਗੇ ਦੋ ਪੁੱਤਰ ਨੇ, ਵੱਡੇ ਦਾ ਨਾਮ ਹੈ ਧੀਰਮੱਲ ਤੇ ਛੋਟੇ ਦਾ ਨਾਮ ਹੈ ਸੱਤਵੇਂ ਪਾਤਸ਼ਾਹ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ। ਹੁਣ ਸੰਗਤ ਜੀ, ਅੱਗੇ ਗੁਰੂ ਹਰ ਰਾਏ ਸਾਹਿਬ ਜੀ ਦੇ ਸੁਪੁੱਤਰ ਹਨ, ਵੱਡੇ ਦਾ ਨਾਮ ਹੈ ਬਾਬਾ ਰਾਮ ਰਾਏ ਜੀ ਤੇ ਛੋਟੇ ਨੇ ਬਾਲਾ ਪ੍ਰੀਤਮ ਗੁਰੂ ਹਰ ਕ੍ਰਿਸ਼ਨ ਸਾਹਿਬ ਜੀ ਮਹਾਰਾਜ। ਹੁਣ ਇਸ ਰਿਸ਼ਤੇ ਨੂੰ ਆਪਾਂ ਸਮਝੀਏ ਕਿ ਗੁਰੂ ਹਰ ਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀਆਂ ਦੇ ਬਾਬਾ ਗੁਰਦਿੱਤਾ ਜੀ ਰਿਸ਼ਤੇ ਵਿੱਚ ਕੀ ਲੱਗਦੇ ਨੇ? ਬਾਬਾ ਜੀ, ਦਾਦਾ ਜੀ। ਤੇ ਬਾਬਾ ਗੁਰਦਿੱਤਾ ਜੀ ਦੇ ਭਰਾ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਤਾਂ ਸੰਗਤ ਜੀ, ਦਾਦੇ ਦੇ ਭਰਾ ਨੂੰ ਵੀ ਦਾਦਾ ਹੀ ਕਹਿ ਕੇ ਜਾਣਿਆ ਜਾਂਦਾ, ਦਾਦਾ ਹੀ ਕਹਿ ਕੇ ਬੁਲਾਇਆ ਜਾਂਦਾ ਹੈ। ਬਾਬੇ ਦਾ ਭਰਾ ਵੀ ਬਾਬਾ ਹੀ ਹੁੰਦਾ ਹੈ। ਹੁਣ ਅੱਠਵੇਂ ਪਾਤਸ਼ਾਹ ਦੇ ਬਾਬਾ ਗੁਰਦਿੱਤਾ ਜੀ ਬਾਬਾ ਜੀ ਲੱਗਦੇ ਆ, ਦਾਦਾ ਜੀ ਲੱਗਦੇ ਆ, ਤੇ ਨੌਵੇਂ ਪਾਤਸ਼ਾਹ ਬਾਬਾ ਗੁਰਦਿੱਤਾ ਜੀਆਂ ਦੇ ਛੋਟੇ ਭਰਾ ਲੱਗਦੇ ਨੇ। ਇਸ ਲਈ ਉਹਨਾਂ ਆਖਿਆ ਸੀ, ਬਾਬਾ ਬਸੇ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸਮਾਲੇ। ਵੀ ਸਾਡੇ ਬਾਬਾ ਜੀ ਬਕਾਲੇ ਪਿੰਡ ਰਹਿੰਦੇ ਆ, ਉਹਨਾਂ ਨੇ ਗੁਰੂ ਬਣਨਾ ਹੈ ਤੇ ਗੁਰੂ ਬਣ ਕੇ ਸਾਰੀ ਸੰਗਤ ਨੂੰ ਆਪੇ ਹੀ ਸੰਭਾਲ ਲੈਣਗੇ। ਆਖੋ ਸਤਿਨਾਮ ਸ਼੍ਰੀ ਤੇ ਵਾਕਿਆ ਹੀ ਮਹਾਰਾਜ ਨੇ ਗੁਰੂ ਬਣ ਕੇ ਉਦੋਂ ਤੋਂ ਲੈ ਕੇ ਅੱਜ ਤੱਕ ਸੰਗਤਾਂ ਨੂੰ ਇਸੇ ਤਰ੍ਹਾਂ ਬੰਨ੍ਹ ਕੇ ਸੰਭਾਲਿਆ ਹੋਇਆ ਹੈ। ਤੇ ਉਹ ਜਿਹੜਾ ਸਤਿਗੁਰਾਂ ਜੀਆਂ ਦਾ ਪ੍ਰਗਟ ਦਿਵਸ ਹੈ, ਸਾਚਾ ਗੁਰ ਲਾਧੋ ਰੇ ਦਿਵਸ 25 ਸਾਵਣ ਨੂੰ ਸਾਧ ਸੰਗਤ ਜੀ ਆ ਰਿਹਾ ਹੈ। ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਏ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਚਾ ਗੁਰ ਲਾਧੋ ਰੇ ਦਿਵਸ ਜੋ 25 ਸਾਵਣ ਨੂੰ ਆ ਰਿਹਾ ਹੈ, ਇਹਨਾਂ ਸਥਾਨਾਂ ਤੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਸਾਰੀਆਂ ਹੀ ਦੇਸ਼ਾਂ ਵਿਦੇਸ਼ਾਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਚੜ੍ਹਦੀ ਕਲਾ ਸਦਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੇ ਇਹਨਾਂ ਮਹਾਨ ਸਮਾਗਮਾਂ ਦੇ ਵਿੱਚ ਪਹੁੰਚਣਾ ਹੈ ਤੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਸਾਧ ਸੰਗਤ ਜੀ ਲਾਹੇ ਪ੍ਰਾਪਤ ਕਰਨੇ ਹਨ।